namdhari ਸ਼ਹੀਦੀ ਯਾਦਗੀਰੀ ਅਸਥਾਨ ਮੌੜੇ ਕਲਾਂ ਵਿਖੇ ਬਣ ਰਹੇ ਨਵੇਂ ਸ਼ੈੱਡ ਦਾ ਨੀਂਹ ਪੱਥਰ ਅੱਜ ਰੱਖਿਆ ਗਿਆ। ਇਹ ਨੀਂਹ ਪੱਥਰ ਅੰਮ੍ਰਿਤਸਰ ਤੋਂ ਲੋਕ ਸਭਾ ਉਮੀਦਵਾਰ Gurjitsinghaujla ਦੀ ਮਾਤਾ ਜੀ ਵੱਲੋਂ ਰੱਖਿਆ ਗਿਆ। ਔਰ ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਤੇ ਪ੍ਰਧਾਨ ਰਣਜੀਤ ਸਿੰਘ, ਸੰਤ ਦਵਿੰਦਰ ਸਿੰਘ, ਸੰਤ ਨਾਗੀ ਸਾਹਿਬ ਸਿੰਘ, ਸੰਤ ਲਾਲ ਸਿੰਘ ਚੇਅਰਮੈਨ, ਨਿਰਮਲ ਸਿੰਘ, ਗੁਰਦੀਪ ਸਿੰਘ, ਜਸਵੰਤ ਸਿੰਘ, ਮਾਸਟਰ ਸੁਖਦੇਵ ਸਿੰਘ, ਮਾਸਟਰ ਇਕਬਾਲ ਸਿੰਘ, ਸੰਤ ਦਇਆ ਸਿੰਘ, ਪਵਿੰਦਰ ਸਿੰਘ ਅਤੇ ਸਮੂਹ ਸਾਧ ਸੰਗਤ ਹਾਜ਼ਰ ਸੀ। ਪਹੁੰਚੇ ਹੋ, ਕੀ ਅੱਜ ਕੰਮ ਕੀਤਾ ਜਾ ਰਿਹਾ ਜੀ ਇੱਥੇ?
ਅੱਜ ਸੰਗੇ ਬੁਨਿਆਦ ਰੱਖਿਆ ਜਾ ਰਿਹਾ ਤੇ ਮੈਂ ਬਹੁਤ ਖੁਸ਼ ਹਾਂ ਕਿ ਗੁਰਦੁਆਰਾ ਸਾਹਿਬ ਦਾ ਸੰਗੇ ਬੁਨਿਆਦ ਮੇਰੇ ਹੱਥਾਂ ਨਾਲ ਹੋਇਆ ਤੇ ਇਹਦੋਂ ਵੱਧ ਮਾਣ ਸਨਮਾਨ ਨਹੀਂ ਮਿਲ ਸਕਦਾ ਦੁਨੀਆ ਤੇ ਕੋਈ ਵੀ ਨਹੀਂ, ਜੇ ਤੁਸੀਂ ਗੁਰੂ ਘਰ ਨਾਲ ਜੁੜਦੇ ਹੋ। ਤੇ ਇਹ ਕੁਰਬਾਨੀਆਂ ਵਾਲੀ ਸੰਸਥਾ ਹੈ। ਇਹ ਤੋਪਾਂ ਨਾਲ ਬੰਨ੍ਹ ਕੇ ਵੀ ਉਡਾਏ ਗਏ, ਇਹਨਾਂ ਨੇ ਰੱਸੇ ਵੀ ਚੁੰਮੇ, ਸ਼ਹੀਦ ਹੋਏ। ਜਿਹੜੇ ਸ਼ਹੀਦ ਉੱਥੇ ਹੋਏ ਸੀ ਉਦੋਂ ਤੇਗ ਬਹਾਦਰ ਹਸਪਤਾਲ ਦੇ ਲਾਗੇ ਹੀ ਕਾਰਨਰ 'ਚ ਇੱਕ ਬੋਹੜ ਆ ਕੇ ਪਿੱਪਲ ਆ।
ਇਹ ਉਹ ਸ਼ਹੀਦ ਸੀ ਮਾਤਾ ਜੀ?
ਇਹ ਉਹਨਾਂ ਨਾਲ ਲਟਕਾ ਕੇ ਸ਼ਹੀਦ ਕੀਤੇ ਗਏ। ਸੰਸਕਾਰ ਇੱਥੇ ਹੋਇਆ ਕਿਉਂਕਿ ਉਹ ਮੌੜਿਆਂ ਦੇ ਸੀ। ਮੌੜਿਆਂ ਦਾ ਪਿੰਡ ਭਾਵੇਂ ਛੋਟਾ ਸੀ, ਭਾਵੇਂ ਵੱਡਾ ਸੀ, ਉਹਨਾਂ ਦੀ ਸ਼ਹੀਦੀ ਨੇ ਇਹਨੂੰ ਦੁਨੀਆ ਦੇ ਨਕਸ਼ੇ ਤੇ ਲੈ ਆਂਦਾ। ਤੇ ਮੈਂ ਬਹੁਤ ਖੁਸ਼ਕਿਸਮਤ ਆ ਕਿ ਅੱਜ ਮਦਰਸ ਡੇ ਤੇ ਮੈਂ ਗੁਰਦੁਆਰਾ ਸਾਹਿਬ ਦੇ ਨੀਂਹ ਪੱਥਰ ਰੱਖਣ ਵੇਲੇ ਸ਼ਾਮਲ ਆ। ਮੈਨੂੰ ਬੱਚਿਆਂ ਨੇ ਬੁਲਾਇਆ ਹੈ। ਇਹ ਮੇਰਾ ਅੱਜ ਮਦਰਸ ਡੇ ਦਾ ਇਹਨਾਂ ਨੇ ਮੈਨੂੰ ਗਿਫਟ ਦਿੱਤਾ ਹੈ ਮੇਰੇ ਕੋਲੋਂ ਇਹਦਾ ਸੰਗੇ ਬੁਨਿਆਦ ਰਖਵਾ ਕੇ।
ਜੋ ਬੋਲੇ।
ਹਾਂ, ਮੈਂ ਸਾਰੇ ਹੀ ਇੱਥੇ ਇਕੱਠੇ ਹੋਏ ਹਾਂ, ਜਿਨ੍ਹਾਂ ਨੇ ਮੈਨੂੰ ਮਾਣ ਸਨਮਾਨ ਦਿੱਤਾ। ਮੈਂ ਇਹਨਾਂ ਦੇ ਮਾਣ ਸਨਮਾਨ ਦੀ ਰਿਣੀ ਰਹੂੰਗੀ, ਪਰ ਮਦਰ ਹੋਣ ਦੇ ਨਾਤੇ ਇਹ ਸਾਰੇ ਮੇਰੇ ਬੱਚੇ ਆ ਤੇ ਮੈਂ ਇਹਨਾਂ ਨੂੰ ਪਿਆਰ ਕਰਦੀ ਹਾਂ ਤੇ ਬੇਟਿਆਂ ਨੂੰ ਕਹਿੰਦੀ ਹਾਂ ਕਿ ਚੜ੍ਹਦੀ ਕਲਾ ਵਿੱਚ ਰਹੋ, ਜੁਗ ਜੁਗ ਜੀਓ, ਪਰਮਾਤਮਾ ਤੁਹਾਨੂੰ ਤੰਦਰੁਸਤ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੇਰਾ ਨਾਂ ਪ੍ਰਿਤਪਾਲ ਸਿੰਘ namdhari ਹੈ ਜੀ। ਮੈਂ ਸੇਵਕ ਸਤਿਗੁਰੂ ਦਲੀਪ ਸਿੰਘ ਜੀ ਦਾ ਔਰ ਇਹ ਸਥਾਨ ਦੀ ਸੇਵਾ ਜਿਹੜੀ ਆ, ਉਹ ਸੱਚੇ ਪਾਤਸ਼ਾਹ ਸਾਡੇ 'ਤੇ ਕਿਰਪਾ ਕਰਕੇ ਤੇ ਕਰਵਾ ਰਹੇ ਨੇ ਮੇਰੇ ਕੋਲ ਸਾਰੀ ਸਾਧ ਸੰਗਤ ਦੇ ਸਹਿਯੋਗ ਨਾਲ।
ਅੱਜ ਕੀ ਕੀਤਾ ਗਿਆ ਜੀ ਅੱਜ?
ਦੇਖੋ ਜੀ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇਹ ਜ਼ਰੂਰੀ ਜਗ੍ਹਾ ਆਪਾਂ ਲਈ ਆ, ਮਹਾਂਪੁਰਸ਼ਾਂ ਨੇ ਦੱਸਿਆ ਹੀ ਆ ਵੀ ਇਹਦਾ ਇਤਿਹਾਸ। ਪਹਿਲਾ ਸ਼ੈੱਡ ਅੱਧਾ ਪੈ ਚੁੱਕਾ ਸੀਗਾ ਤੇ ਦੂਜਾ ਲੰਗਰ ਹਾਲ ਲਈ ਸ਼ੈੱਡ ਦੀ ਸਾਧ ਸੰਗਤ ਦੀ ਬੜੀ ਚਿਰੋਕਣੀ ਉਮੀਦ ਸੀਗੀ ਵੀ ਆਪਾਂ ਇਹ ਤਿਆਰੀ ਕਰੀਏ। ਆਉਣ ਵਾਲੇ ਮੇਲੇ, 15 ਸਤੰਬਰ ਦਾ ਜਿਹੜਾ ਸਾਲਾਨਾ ਮੇਲਾ ਹੁੰਦਾ, ਉੱਥੇ ਇਹ ਜਿਹੜਾ ਨਾ ਇਹ ਲੰਗਰ ਵੱਲੋਂ ਸਾਨੂੰ ਦਿੱਕਤ ਹੁੰਦੀ ਸੀ ਜਗ੍ਹਾ ਦੀ। ਫਿਰ ਇਸ ਕਰਕੇ ਸਾਧ ਸੰਗਤ ਨੇ ਇਹ ਗੱਲ ਨੂੰ ਮੁੱਖ ਰੱਖਦੇ ਹੋਏ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇਹ ਅੱਜ ਸ਼ੈੱਡ ਦਾ ਨੀਂਹ ਪੱਥਰ ਰੱਖਿਆ ਨਵੇਂ, ਤੇ ਨਵੇਂ ਸ਼ੈੱਡ ਦੀ ਤਿਆਰੀ ਹੋ ਰਹੀ ਹੈ ਜੀ ਅੱਜ।
ਕੌਣ ਪਹੁੰਚਿਆ ਜੀ ਉਚੇਚੇ ਤੌਰ ਤੇ ਅੱਜ ਤੁਹਾਡੇ ਕੋਲ?
ਇਹ MP ਸਾਡੇ ਸਰਦਾਰ Gurjitsinghaujla ਦੇ ਮਾਤਾ ਜੀ ਪਹੁੰਚੇ ਨੇ ਅੱਜ ਸਾਡੇ ਕੋਲੋਂ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਨਾਮਧਾਰੀ ਸੰਗਤ ਵੱਲੋਂ। ਤੇ ਅਸੀਂ ਉਮੀਦ ਕਰਦੇ ਹਾਂ ਕਿ ਆਪਾਂ ਲੀਡਰ, ਪ੍ਰਧਾਨ ਔਰ ਨਾਮਧਾਰੀ ਔਰ ਬਾਕੀ ਸਾਰੀਆਂ ਗੱਲਾਂ ਬਾਅਦ ਦੀਆਂ, ਪਹਿਲਾਂ ਅਸੀਂ ਸਿੱਖ ਆ ਤੇ ਹਰ ਸਿੱਖ ਦਾ ਫਰਜ਼ ਆ ਵੀ ਆਪਣੇ ਵੱਡੇ ਜਿਹੜੇ ਸ਼ਹੀਦ ਸਿੰਘ ਹੋਏ ਨੇ, ਉਹਨਾਂ ਦੀ ਯਾਦਗਾਰ ਨੂੰ ਕਾਇਮ ਰੱਖਣਾ, ਉਹਨਾਂ ਦੇ ਕੀਤੇ ਹੋਏ ਪਰਉਪਕਾਰ ਨੂੰ ਯਾਦ ਰੱਖਣਾ। ਜਿਹੜੀਆਂ ਕੌਮਾਂ ਆਪਣੇ ਵੱਡਿਆਂ ਦੇ ਨੂੰ ਭੁੱਲ ਜਾਂਦੀਆਂ ਨੇ ਨਾ, ਤੇ ਦੁਨੀਆ ਵਿੱਚ ਉਹਨਾਂ ਨੂੰ ਵੀ ਕੋਈ ਪੁੱਛਣ ਵਾਲਾ ਨਹੀਂ ਹੁੰਦਾ। ਤੇ ਇਸ ਚੀਜ਼ ਨੂੰ ਆਪਾਂ ਮੁੱਖ 120 ਸਾਲ ਅੰਗਰੇਜ਼ ਤੋਂ ਡਰਦਿਆਂ, ਅੰਗਰੇਜ਼ ਰਾਜ ਤੋਂ ਬਾਹਰ 120 ਸਾਲ ਤੱਕ ਇੱਥੇ ਰੂੜੀਆਂ ਲੱਗੀਆਂ ਰਹੀਆਂ ਨੇ। ਤੇ ਸਾਡੇ ਪਹਿਲੇ ਗੁਰੂ ਸਤਿਗੁਰੂ ਜਗਜੀਤ ਸਿੰਘ ਜੀ ਸੱਚੇ ਪਾਤਸ਼ਾਹ ਜੀ ਦੀ ਬੜੀ ਇਹ ਰੀਝ ਸੀਗੀ ਵੀ ਇਹ ਜਗ੍ਹਾ ਨੂੰ ਦੁਬਾਰਾ ਵਿਕਸਿਤ ਕੀਤਾ ਜਾਵੇ। ਤੇ ਉਸ ਗੱਲ ਨੂੰ ਮੁੱਖ ਰੱਖ ਸਤਿਗੁਰੂ ਦਲੀਪ ਸਿੰਘ ਜੀ ਨੇ ਕਿਰਪਾ ਕਰਕੇ ਸਾਧ ਸੰਗਤ ਨੂੰ ਹੁਕਮ ਦਿੱਤਾ ਵੀ ਇੱਥੇ ਵਧੀਆ ਤੋਂ ਵਧੀਆ ਜਗ੍ਹਾ ਦਾ ਜਿਹੜਾ ਨਿਰਮਾਣ ਕੀਤਾ ਜਾਵੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ ਵਿੱਚ ਅਸੀਂ ਕਿਸੇ ਕੋਲ ਡੋਨੇਸ਼ਨ ਨਹੀਂ ਮੰਗ ਰਹੇ, ਕਿਸੇ ਕੋਲ ਪੈਸਾ ਨਹੀਂ ਅਸੀਂ ਮੰਗਿਆ, ਕੋਈ ਪਰਚੀ ਲੈ ਕੇ ਅਸੀਂ ਮੰਗਣ ਨਹੀਂ ਗਏ। ਉਹਨਾਂ ਨੇ ਆਪ ਕਿਰਪਾ ਕੀਤੀ, ਸਾਧ ਸੰਗਤ ਇਹ ਆਪ ਹੀ ਸੇਵਾ ਸਾਰੀ ਕਰਨ ਦੀ ਆ। ਉਹ ਚਾਹੇ ਤਨ ਕਰਕੇ ਆ, ਚਾਹੇ ਮਨ ਕਰਕੇ ਆ ਤੇ ਚਾਹੇ ਧਨ ਕਰਕੇ ਆ। ਆਪਾਂ ਇਹੀ ਅਰਦਾਸ ਕਰਦੇ ਹਾਂ ਵੀ ਸਾਨੂੰ ਸਾਰਿਆਂ ਨੂੰ ਸੱਚੇ ਪਾਤਸ਼ਾਹ ਦੀ ਬਲ ਬਖਸ਼ਣ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ, ਕਿ ਉਹ ਸ਼ਹੀਦੀ ਦੀ ਜਿਹੜੀ ਨੀਂਹ ਆ ਨਾ, ਉਹਨਾਂ ਤੋਂ ਹੀ ਚੱਲਦੀ ਆ। ਤੇ ਅੱਗੋਂ ਫਿਰ ਉਹਨਾਂ ਵੱਲ ਵੇਖ ਕੇ ਸਿੱਖਾਂ ਨੇ ਸ਼ਹੀਦੀਆਂ ਦਿੱਤੀਆਂ ਨੇ। ਇਹ ਇਤਨੀਆਂ ਅਰਜ਼ਾਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮਾਸਟਰ ਇਕਬਾਲ ਸਿੰਘ, ਖਜ਼ਾਨਚੀ, ਮਾਤਾ ਚੰਦ ਕੌਰ ਵੈਲਫੇਅਰ ਐਂਡ ਜਸਟਿਸ ਸੁਸਾਇਟੀ। ਅੱਜ ਸਾਧ ਸੰਗਤ ਜੀ, ਇਹ ਜਿਹੜਾ ਸਥਾਨ ਹੈ, ਇਹ ਸ਼ਹੀਦਾਂ ਦੀ ਯਾਦ ਵਿੱਚ ਸਤਿਗੁਰੂ ਦਲੀਪ ਸਿੰਘ ਜੀ ਨੇ ਵਿਕਸਿਤ ਕੀਤਾ ਹੈ। ਜਦੋਂ ਅੰਗਰੇਜ਼ ਸਰਕਾਰ ਨੇ ਸਿੱਖਾਂ ਦਾ ਧਰਮ ਭ੍ਰਸ਼ਟ ਕਰਨ ਵਾਸਤੇ ਰਣਜੀਤ ਸਿੰਘ ਦੀ ਸਰਕਾਰ ਤੋਂ ਬਾਅਦ ਜਿਹੜਾ ਸਮਝੌਤਾ ਕੀਤਾ ਸੀ, ਉਹਨੂੰ ਭੁੱਲ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਬੁੱਚੜਖਾਨਾ ਖੋਲ੍ਹਿਆ। ਉਹ ਬੁੱਚੜਖਾਨਾ ਸਿੱਖਾਂ ਨੂੰ ਰਾਸ ਨਹੀਂ ਸੀ, ਕਿਉਂਕਿ ਸਿੱਖ ਜਾਂ ਹਿੰਦੂ ਜਿਹੜਾ ਸਨਾਤਨ ਧਰਮ ਹੈ, ਇਹ ਗਊ ਮਾਤਾ ਨੂੰ ਆਪਣੀ ਮਾਂ ਮੰਨਦਾ ਹੈ ਤੇ ਗਊ ਹੱਤਿਆ ਜਿਹੜੀ ਆ ਉਹ ਨਹੀਂ ਸੀ ਕਰਨਾ ਚਾਹੁੰਦਾ। ਸਰਕਾਰਾਂ ਨਹੀਂ ਮੰਨੀਆਂ। ਸਰਕਾਰ ਨੇ ਬੁੱਚੜਖਾਨਾ ਖੋਲ੍ਹਿਆ ਔਰ ਸਿੱਖਾਂ ਨੇ ਸੋਧਾ ਲਾਇਆ। ਸੋਧਾ ਲਾ ਕੇ ਇਹ ਜਿਹੜੇ ਸਿੰਘ ਸੀਗੇ, ਇਹ ਚਾਰੇ ਹੀ ਬੀਕਾਨੇਰ ਦੇ ਜੰਗਲਾਂ ਨੂੰ ਚਲੇ ਗਏ ਕੁਝ ਦਿਨ। ਉੱਥੋਂ ਫਿਰ ਸਤਿਗੁਰੂ ਰਾਮ ਸਿੰਘ ਜੀ ਦੇ ਦਰਸ਼ਨ ਕਰਨ ਜਦੋਂ ਸ੍ਰੀ ਭੈਣੀ ਸਾਹਿਬ ਆਏ, ਤਾਂ ਸਤਿਗੁਰ ਜੀ ਨੇ ਆਖਿਆ ਕਿ ਜਿਵੇਂ ਤੁਸੀਂ ਗਾਵਾਂ ਛਡਾਈਆਂ, ਉਸੇ ਤਰੀਕੇ ਨਾਲ ਉਹ ਵੀ ਸਿੰਘ ਛਡਾਓ, ਕਿਉਂਕਿ ਸਰਕਾਰ ਨੇ ਹੋਰ ਹੀ ਬੰਦਿਆਂ ਨੂੰ ਫੜ ਕੇ, ਜਿਨ੍ਹਾਂ ਨੇ ਪਹਿਲਾਂ ਬੁੱਚੜਖਾਨੇ ਦੇ ਖਿਲਾਫ ਅਰਜ਼ੀਆਂ ਦਿੱਤੀਆਂ ਸੀ, ਕੁਝ ਨਿਹੰਗ ਸਿੰਘ ਜਥੇਬੰਦੀਆਂ ਨੇ, ਕੁਝ ਹਿੰਦੂ ਜਥੇਬੰਦੀਆਂ ਨੇ, ਉਹਨਾਂ 'ਤੇ ਕੇਸ ਪਾ ਦਿੱਤਾ ਸੀਗਾ ਇਸ ਕਤਲੇਆਮ ਦਾ। ਔਰ ਉਹ ਸਿੰਘ ਆਏ, ਆਪਣੇ ਉਹਨਾਂ ਨੇ ਸ਼ਸਤਰ ਤੇ ਲਿਬੜੇ ਹੋਏ ਜਿਹੜੇ ਕੱਪੜੇ ਆ, ਫਿਰ ਝਾੜੀਆਂ ਚੋਂ ਕੱਢ ਕੇ ਪੇਸ਼ ਕੀਤੇ ਤੇ ਬੜੀ ਮੁਸ਼ਕਲ ਫਿਰ ਜੱਜ ਮੰਨਿਆ ਸੀਗਾ ਕਿ ਹਾਂ, ਇਹਨਾਂ 'ਤੇ ਫਿਰ ਮੁਕੱਦਮਾ ਚਲਾ ਕੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਲਗਾਈ ਗਈ। ਫਾਂਸੀ ਜਦੋਂ ਸ਼ਰੇਆਮ ਬੋਹੜ ਦੇ ਦਰਖਤ ਨਾਲ ਲਾਈ ਗਈ ਰਾਮਬਾਗ ਦੇ ਬੋਹੜ ਵਿੱਚ, ਤਾਂ ਕੋਈ ਵੀ ਦਹਿਸ਼ਤ ਇੰਨੀ ਫੈਲ ਗਈ ਕਿ ਕੋਈ ਲਾਸ਼ਾਂ ਲੈਣ ਨਹੀਂ ਗਿਆ। 2 ਦਿਨ ਵਾਸਤੇ ਇਹ ਲਾਸ਼ਾਂ ਲਟਕਦੀਆਂ ਰਹੀਆਂ। ਔਰ ਹਾਕਮ ਸਿੰਘ ਪਟਵਾਰੀ ਜੋ ਇਸ ਪਿੰਡ ਦੇ ਨੌਜਵਾਨ ਸਨ, ਉਹਨਾਂ ਦੀ ਮਾਤਾ ਨੇ ਫਿਰ ਬਹੁਤ ਵੱਡਾ ਉੱਦਮ ਕੀਤਾ, ਹੌਸਲਾ ਕੀਤਾ, ਗੱਡਾ ਜੋ ਕੇ ਤੇ ਚਾਰੇ ਹੀ ਲਾਸ਼ਾਂ ਲਿਆ ਕੇ ਇਸ ਪਿੰਡ ਵਿੱਚ ਸੰਸਕਾਰ ਕੀਤੀਆਂ। ਔਰ ਇਹ ਜਗ੍ਹਾ ਹੁਣ ਸਤਿਗੁਰੂ ਦਲੀਪ ਸਿੰਘ ਜੀ ਨੇ ਇਹ ਖੋਜੀ ਹੈ ਤੇ ਵਿਕਸਿਤ ਆਪਣੇ ਸਿੰਘਾਂ ਨੂੰ ਹੁਕਮ ਕਰਕੇ ਕਰਵਾਈ ਹੈ। ਇਹ ਪਹਿਲਾਂ ਜਿਹੜੀ ਜਗ੍ਹਾ ਬਣੀ ਹੋਈ ਹੈ, ਇਹ ਹੁਣ ਅੱਜ ਇਹ ਲੰਗਰ ਹਾਲ ਦਾ ਜਿਹੜਾ ਸ਼ੈੱਡ ਹੈ, ਉਹਦਾ ਨੀਂਹ ਪੱਥਰ ਰੱਖਿਆ ਜਾ ਰਿਹਾ ਹੈ। ਔਰ ਇਸ ਕਰਕੇ ਮੈਂ ਸਾਰੀ ਸੰਗਤ ਨੂੰ ਵਧਾਈ ਦੇਣਾ ਔਰ ਸਤਿਗੁਰ ਜੀ ਦਾ ਖਾਸ ਤੌਰ ਤੇ ਧੰਨਵਾਦ ਕਿ ਜਿਨ੍ਹਾਂ ਨੇ ਇਹਨਾਂ ਸ਼ਹੀਦਾਂ ਨੂੰ ਇਹ
ਅੱਜ ਉਚੇਚੇ ਤੌਰ ਤੇ ਕੌਣ ਪਹੁੰਚਿਆ ਜੀ ਤੁਹਾਡੇ ਕੋਲ?
ਮਦਰ ਔਜਲਾ ਹੀ ਕਹਿ ਦਿਓ।
ਹਾਂ, ਇਹ ਸਾਡੇ ਅੰਮ੍ਰਿਤਸਰ ਤੋਂ ਜਿਹੜੇ MP ਹੈਗੇ Gurjitsinghaujla, ਉਹਨਾਂ ਦੇ ਮਾਤਾ ਜੀ ਆਏ ਆ ਵਿਸ਼ੇਸ਼ ਤੌਰ ਤੇ, ਕਿਉਂਕਿ ਇੱਕ ਤੇ ਅੱਜ ਮਦਰਸ ਡੇ ਹੈ, ਤਾਂ ਇਹਨਾਂ ਦਾ ਵੀ ਮਾਣ ਸਤਿਕਾਰ ਜਿਹੜਾ ਵਧਿਆ ਤੇ ਉਹ ਉਹਨਾਂ ਨੂੰ ਥੋੜ੍ਹਾ ਰੁਝੇਵਾਂ ਸੀਗਾ, ਇਸ ਕਰਕੇ ਉਹਨਾਂ ਨੇ ਮਾਤਾ ਜੀ ਨੂੰ ਭੇਜਿਆ ਤੇ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।